ਆਹ ਦੇਖ ਲਓ ਪੰਜਾਬੀਓ, ਖੁਸ਼ੀ ਦਾ ਮਾਹੌਲ, ਸਿੱਧਾ ਲਾਈਵ ਤਸਵੀਰਾਂ ਸਿੱਧੂ ਮੂਸੇਵਾਲੇ ਦੇ ਘਰੋਂ। ਸਿੱਧੂ ਮੂਸੇਵਾਲੇ ਨੇ ਵਾਪਸ ਐਂਟਰੀ ਮਾਰੀ ਆ ਬਾਈ, ਵਾਪਸ ਐਂਟਰੀ ਹੋਈ ਆ ਬਾਈ ਸਿੱਧੂ ਮੂਸੇਵਾਲੇ ਦੀ। ਹਵੇਲੀ ਦੇ ਉੱਤੋਂ ਤਸਵੀਰਾਂ ਵੇਖ ਰਹੇ ਹੋ, ਬਿਲਕੁਲ ਸਿੱਧੀਆਂ ਲਾਈਵ ਤਸਵੀਰਾਂ ਘਰੋਂ ਬਾਈ ਮੂਸੇਵਾਲੇ ਦੇ। ਸਿੱਧੂ ਦੀ ਵਾਪਸੀ, ਜਿਵੇਂ ਕਿ ਕਹਿ ਸਕਦੇ ਹਾਂ ਆਪਾਂ, ਪੁਨਰ ਜਨਮ ਹੋਇਆ ਸਿੱਧੂ ਮੂਸੇਵਾਲੇ ਦਾ। ਦੇਖੋ ਸੈਲਾਬ ਦੇਖੋ, ਆਹ ਦੇਖੋ ਪੰਜਾਬੀਓ ਕਿੰਨਾ ਸੈਲਾਬ ਆ ਯਾਰ। ਕਿਧਰੇ ਗਾਣੇ ਚੱਲ ਰਹੇ ਆ, ਕਿਧਰੇ ਆਤਿਸ਼ਬਾਜ਼ੀਆਂ ਦੇਖੋ ਉਹ ਚੜ ਗਈਆਂ। ਆਹ ਦੇਖੋ ਪੂਰੇ ਦੀਵਾਲੀ ਦਾ ਮਾਹੌਲ ਸਿੱਧੂ ਮੂਸੇਵਾਲੇ ਦੇ ਘਰੇ ਦੀਵਾਲੀ ਦਾ ਮਾਹੌਲ ਆ ਪੰਜਾਬੀਓ। ਆਹ ਦੇਖ ਲਓ ਹਵੇਲੀ ਦੇ ਵਿੱਚੋਂ ਦਿਖਾ ਰਹੇ ਆ, ਜਿਵੇਂ ਤੁਹਾਡੇ ਨਾਲ ਵਾਅਦਾ ਕੀਤਾ ਸੀ ਮੈਂ ਉਵੇਂ ਮੈਂ ਨਿਭਾ ਰਿਹਾ ਬਾਈ। ਵੀਰ ਬਣ ਕੇ ਦੱਬ ਕੇ ਸ਼ੇਅਰ ਲਾਈਵ ਆਪਣਾ ਲਾਇਕ ਤੇ ਕਮੈਂਟ ਤੇ ਮੇਰਾ ਵੀਰ ਸਬਸਕ੍ਰਾਈਬ ਨਾ ਕਰੇ ਬਿਨਾਂ ਜਾਇਓ ਬਾਈ, ਕਿਉਂਕਿ ਯਾਰ ਆਪਣਾ ਤੁਹਾਡੇ ਨਾਲ ਜਿਹੜਾ ਵਾਅਦਾ ਸੀ ਆਪਾਂ ਨਿਭਾਇਆ ਵੀਰੇ। ਸਿੱਧੂ ਮੂਸੇਵਾਲੇ ਦੀ ਮਾਤਾ ਦੇ ਕੋਲ ਇੱਕ ਲੜਕੇ ਨੇ ਜਨਮ ਲਿਆ, ਜਿਹੜਾ ਕਿ ਮੰਨ ਲਓ ਬਾਈ ਸਿੱਧੂ ਮੂਸੇਵਾਲੇ ਦੀ ਵਾਪਸ ਐਂਟਰੀ ਹੋਈ ਹੈ। ਆਹ ਲਾਈਵ ਤਸਵੀਰਾਂ ਦੇਖ ਰਹੇ ਹੋ ਤੁਸੀਂ ਪੰਜਾਬੀਓ, ਐਦੂ ਉੱਤੇ ਯਾਰ ਆਪਾਂ ਕੀ ਸੱਚ ਦਿਖਾਵਾਂਗੇ ਯਾਰ। ਇਹ ਬਿਲਕੁਲ ਸੱਚ ਆ ਬਾਈ, ਬਿਲਕੁਲ ਓਕੇ ਆ ਯਾਰ ਬਾਈ ਕੰਮ ਯਾਰ, ਬਿਲਕੁਲ ਸੱਚ ਆ ਯਾਰ। ਆਹ ਦੇਖ ਲਓ, ਆਹ ਹੋਲੀ ਦਾ ਮਾਹੌਲ ਵੀ ਦੇਖ ਲਓ ਯਾਰ ਬਾਈ, ਹੋਲੀ ਵੀ ਮਨਾਈ ਜਾ ਰਹੀ ਹੈ, ਦੀਵਾਲੀ ਵੀ ਮਨਾਈ ਜਾ ਰਹੀ ਹੈ, ਦੋਨੇ ਤਿਉਹਾਰ ਇਕੱਠੇ ਮਨਾਏ ਜਾ ਰਹੇ ਨੇ। ਬਹੁਤ ਵਧੀਆ ਖੁਸ਼ੀ ਦਾ ਮਾਹੌਲ ਆ ਬਾਈ। ਬਾਈ ਵਾਪਸ ਐਂਟਰੀ ਮਾਰੀ ਆਪਣੇ ਭਰਾ ਨੇ, ਯੋਧਾ ਆ ਗਿਆ ਵਾਪਸ, ਮਾਰ ਥਾਪੀ ਫਿਰ।
ਸਾਡੇ ਨਾਲ ਹੀ ਹੈ। Sidhu moosewala ਜ਼ਰੂਰ ਲਿਖਿਓ ਬਾਈ।
ਕੀ ਹਾਲ ਆ ਬਾਈ ਪਾਲੀ? ਹੋਰ ਆ ਦਾੜੀ ਤੋਂ ਮੇਰੇ ਨਹੀਂ ਲਾਦੇ ਰੰਗ, ਹੋਰ ਮਾੜਾ ਜਿਹਾ ਰੰਗ ਜਿਹਾ ਲਾ ਲਈਏ, ਵਧੀਆ ਲੱਗੂ।
ਹਾਂ ਜੀ, ਮਸਾ ਲੱਗਿਆ ਰੰਗ।
ਹੋਰ ਬਾਈ ਬਹੁਤ ਚਾਅ ਚੜਿਆ ਯਾਰ, ਅਸੀਂ ਤਾਂ ਆਪ ਆਏ ਆ ਭਰਾਵਾ।
ਚਾਅ ਚੜ ਰਿਹਾ ਬਾਈ।
ਆਹ ਦੇਖ ਲਓ ਬਾਈ ਵਾਪਸ ਯੋਧੇ ਨੇ ਐਂਟਰੀ ਮਾਰੀ ਆ ਲਾਈਵ, ਉਹ ਲਾਈਵ ਆ ਬਾਈ, ਲਾਈਵ।
ਜ਼ਿਆਦਾ ਕਰੀਬੀ ਆ ਬਾਈ, ਆਪਾਂ ਤਾਂ ਚਲੋ
ਦੇਖੋ ਖੁਸ਼ੀ ਦਾ ਮਾਹੌਲ ਯਾਰ, ਖੁਸ਼ੀ ਦਾ ਕੋਈ ਟਿਕਾਣਾ ਨਹੀਂ ਹੈਗਾ ਬਾਈ ਯਾਰ, ਕੋਈ ਟਿਕਾਣਾ ਨਹੀਂ ਯਾਰ ਬਾਈ।
ਆਪਾਂ ਤਾਂ ਕਦੇ ਕਦੇ ਆਉਂਦੇ ਰਹੇ ਆ।
ਆਹ ਦੇਖ ਲਓ ਕਿੰਨਾ ਵਧੀਆ ਖੁਸ਼ੀ ਆ ਯਾਰ, ਕਮਾਲ ਆ, ਵਧੀਆ ਹੋ ਗਿਆ ਯਾਰ, ਇਹ ਤਾਂ ਭਗਵਾਨ ਨੇ ਸੁਣ ਲਈ ਯਾਰ ਬਾਈ। ਬਹੁਤ ਖੁਸ਼ੀ ਦਾ ਮਾਹੌਲ ਆ ਯਾਰ ਭਰਾਵਾ। ਆਹ ਦੇਖ ਲਓ ਮੇਰਾ ਭਰਾ ਆਇਆ ਸੀ ਨਾਲ, ਆਹ ਰੋਣ ਲੱਗ ਗਿਆ ਬਾਈ ਯਾਰ, ਆਹ ਰੋਣ ਲੱਗ ਗਿਆ ਯਾਰ, ਸਾਡੇ ਵਾਲਾ ਰੋਣ ਲੱਗ ਗਿਆ ਪੰਜਾਬੀਓ।
ਉਸ ਭਰਾ ਨੂੰ ਵੀ ਯਾਦ ਕਰ ਰਹੇ ਆਪਾਂ ਸਾਰੇ ਹਨਾ।
ਬਹੁਤ ਵਧੀਆ ਖੁਸ਼ੀ ਦਾ ਮਾਹੌਲ, ਇਦੋਂ ਉੱਤੇ ਕੀ ਹੋ ਸਕਦਾ ਯਾਰ।
ਭਾਵੁਕ ਹੋ ਗਿਆ ਬਾਈ, ਰੋਣ
ਆਹ ਦੇਖ ਸਕਦਾ ਓਏ ਭਰਾਵੋ, ਦੇਖ ਲਓ, ਦੇਖੋ ਪਿਆਰ ਪੰਜਾਬੀਓ, ਆਹ ਹੁੰਦਾ ਪਿਆਰ। ਯੋਧੇ ਨੂੰ ਕਿੰਨਾ ਪਿਆਰ ਕਰਦੇ ਆ। ਮੇਰਾ ਭਰਾ ਮੇਰੇ ਨਾਲ ਆਇਆ ਸੀ ਯਾਰ, ਰੋਣ ਲੱਗ ਗਿਆ ਯਾਰ। ਅਸੀਂ ਲਾਈਵ ਦਿਖਾਉਣ ਆਏ ਸੀ ਬਾਈ, ਕੋਈ ਗੱਲ ਨਹੀਂ, ਯੋਧਾ ਵਾਪਸ ਆ ਗਿਆ, ਆਪਣਾ ਐਂਟਰੀ ਮਾਰੀ ਆ ਬਾਈ, ਕੋਈ ਗੱਲ ਨਹੀਂ, ਪ੍ਰਮਾਤਮਾ ਨੇ ਬਹੁਤ ਵਧੀਆ ਕੀਤਾ ਬਾਈ।
ਬਾਈ ਧੰਨਵਾਦ।
ਲਾਈਵ ਦੇਖ ਰਹੇ ਹੋ ਤੁਸੀਂ ਸਿੱਧੂ ਮੂਸੇਵਾਲੇ ਦੇ ਘਰੋਂ ਤਸਵੀਰਾਂ ਬਾਈ।
ਆ ਦੇਖ ਲਓ ਬਾਈ ਪੰਜਾਬੀਓ, ਬਹੁਤ ਵਧੀਆ ਮਾਹੌਲ ਆ ਯਾਰ। ਐਡਾ ਉੱਚ ਕੋਟੀ ਦਾ ਕਲਾਕਾਰ ਹੀਰੇ ਵਰਗਾ ਯਾਰ ਚਲਿਆ ਜਾਣਾ ਕੋਈ ਆਮ ਖਾਸ ਜੀ ਗੱਲ ਨਹੀਂ ਹੈਗੀ ਬਾਈ, ਕਿਉਂਕਿ ਹੁਣ ਵਾਪਸ ਆ ਗਿਆ ਯੋਧਾ ਆਪਣਾ, ਫੇਰ ਤੋਂ ਕੋਈ ਨਾ ਕੋਈ ਇਤਿਹਾਸ ਰਚੂਗਾ। ਕਿਉਂ ਬਹੁਤ ਵਧੀਆ ਮਾਹੌਲ ਆ ਯਾਰ ਘਰੇ ਬਾਈ ਦੇ, ਤੇ ਲਾਈਵ ਚੱਲ ਰਹੀਆਂ ਬਾਈ ਤਸਵੀਰਾਂ ਆਪਣੀਆਂ ਯਾਰ, ਬਹੁਤ ਵਧੀਆ ਮਾਹੌਲ ਆ ਯਾਰ। ਆ ਬਿੱਲੇ ਨਾਲ ਵੀ ਖਿੱਚਦੇ ਆ ਫੋਟੋ ਬਾਈ ਯਾਰ, ਬਿੱਲਾ ਵੀ ਆ ਗਿਆ। ਆ ਦੇਖ ਸਕਦੇ ਬਾਈ, ਆ ਗਿਆ ਆਪਣਾ ਭਰਾ ਬਿੱਲਾ। ਕੀ ਹਾਲ ਆ ਬਾਈ? ਉਹ ਠੀਕ ਹੈ ਵੀਰੇ?
ਚੜ੍ਹਦੀ ਕਲਾ ਬਾਈ ਜਮਾ।
ਆ ਬਾਈ ਖੜਾ ਆਪਣਾ। ਬਾਈ ਕਿਵੇਂ ਆ ਅੱਜ ਮਾਹੌਲ ਫਿਰ?
ਬਾਜ ਬੰਦ ਕਰਕੇ ਪਾ ਦਿਓ, ਹੋਰ ਕੀ ਹੈ।
ਬਹੁਤ ਵਧੀਆ ਮਾਹੌਲ ਆ ਬਾਈ, ਖੁਸ਼ੀ ਦਾ ਮਾਹੌਲ ਆ। ਸਿੱਧੂ ਮੂਸੇਵਾਲੇ ਨੇ ਵਾਪਸ ਐਂਟਰੀ, ਉਹ ਹਾਂ ਉਹਨੇ ਭੇਜਿਆ ਵੀਰੇ, ਉਹਨੇ ਭੇਜਿਆ, ਉਹ ਉਹੀ ਹੈ ਭੇਜਣ ਵਾਲਾ ਤਾਂ।
ਪਰਮਾਤਮਾ ਪਰਮਾਤਮਾ।
ਲੈ ਪੰਜਾਬੀਓ, ਹੁਣ ਆਪਾਂ ਲਾਈਵ ਖਤਮ ਕਰ ਰਹੇ ਹਾਂ ਵੀਰੇ, ਆਪਾਂ ਚੱਲ ਰਹੇ ਹਾਂ ਹੁਣ ਆਪਣੇ ਸ਼ਹਿਰ ਨੂੰ। ਤੇ ਆਹ ਦੇਖ ਰਹੇ ਹੋ ਤੁਸੀਂ ਬਾਈ ਦੇ ਘਰੋਂ ਸਿੱਧੀਆਂ ਤਸਵੀਰਾਂ ਲਾਈਵ ਆ, ਬਾਈ ਦੇ ਘਰੇ ਮਾਹੌਲ ਦੇਖ ਲਓ ਯਾਰ। ਆਹ ਦੇਖ ਲਓ ਬਾਈ, ਬਹੁਤ ਸੁੰਦਰ ਹੈ ਯਾਰ, ਘੜੀ ਆਈ ਹੈ ਯਾਰ ਹਨਾ, ਪ੍ਰਮਾਤਮਾ ਨੇ ਲਿਆਂਦਾ ਯਾਰ ਮਾਹੌਲ। ਦੇਖੋ ਦੀਵਾਲੀ ਤੇ ਹੋਲੀ ਇਕੱਠੀ ਮਨਾਈ ਜਾ ਰਹੀ ਹੈ, ਦੀਵਾਲੀ ਤੇ ਹੋਲੀ ਇਕੱਠੀ ਮਨਾਈ ਜਾ ਰਹੀ ਹੈ ਪੰਜਾਬੀਓ। ਐਦੂ ਉੱਤੇ ਵੱਡਾ ਖੁਸ਼ੀ ਦਾ ਦਿਨ ਮੈਂ ਤਾਂ ਕਦੇ ਦੇਖਿਆ ਨਹੀਂ ਯਾਰ। ਆਹ ਦੇਖ ਲਓ, ਦੀਵਾਲੀ ਵੀ ਮਨਾਈ ਜਾ ਰਹੀ ਆ ਤੇ ਹੋਲੀ ਵੀ ਮਨਾਈ ਜਾ ਰਹੀ ਆ, ਰੰਗਾਂ ਦਾ ਤਿਉਹਾਰ ਤੇ ਪਟਾਕਿਆਂ ਦਾ ਸਾਰਾ ਹੀ ਚੱਲ ਰਿਹਾ ਬਾਈ। ਠੀਕ ਆ ਪੰਜਾਬੀਓ, ਕਰ ਦਿਓ ਫਿਰ ਸਬਸਕ੍ਰਾਈਬ ਬਾਈ, ਦੱਬ ਕੇ ਸਪੋਰਟ ਕਰ ਦਿਓ ਤੇਰੇ ਭਾਈ ਨੂੰ, ਚੈਨਲ ਨੂੰ ਲਾਈਵ ਦਿਖਾ ਰਹੇ ਆ ਭਰਾਵਾ।